ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਇਲੈਕਸ਼ਨ ਨੂੰ ਲੈ ਕੇ ਲਗਾਤਾਰ ਇੱਕ ਵੱਡੀ ਚਰਚਾ ਹੈ ਕਿ ਕੀ ਪੰਜਾਬ 'ਚ ਹੁਣ ਇਲੈਕਸ਼ਨ ਜਿਹੜੀਆਂ ਨੇ ਉਹ ਲੜੀਆਂ ਜਾ ਰਹੀਆਂ ਨੇ ਜਾਂ ਲੁੱਟੀਆਂ ਜਾ ਰਹੀਆਂ ਨੇ, ਔਰ ਇਸ ਲੁੱਟ ਦੇ ਵਿੱਚ ਕੌਣ ਹੈ ਜਿਹੜਾ ਹੁਕਮਰਾਨਾਂ ਦਾ ਸਾਥ ਦੇ ਰਿਹਾ ਹੈ। ਦਰਅਸਲ ਇੱਕ ਆਡੀਓ ਜਿਹੜੀ ਵਾਇਰਲ ਹੋਈ, ਜਾਂ ਕਹਿ ਲਓ ਕਿ ਇੱਕ ਆਡੀਓ ਜਿਹੜੀ ਕਿ ਲੀਕ ਹੋਈ। ਮੈਂ ਲੀਕ ਇਸ ਕਰਕੇ ਕਹਿ ਰਿਹਾ ਕਿ ਪਿਛਲੇ ਚੌਵੀ ਘੰਟੇ ਤੋਂ ਸਰਕਾਰ ਇਹੀ ਲੱਭ ਰਹੀ ਹੈ ਕਿ ਆਖਿਰਕਾਰ ਇਹ audio leak ਹੋਈ ਕਿਵੇਂ, ਕਿਹਨੇ ਕੀਤੀ ਹੈ। ਮਸਲਾ ਹੁਣ ਧੱਕੇਸ਼ਾਹੀ ਨਹੀਂ ਹੈ ਸਰਕਾਰ ਲਈ। ਇਸ ਵੇਲੇ ਸਰਕਾਰ ਦਾ ਸਾਰਾ ਅੰਤਰ ਤੰਤਰ ਮੰਤਰ ਉਹ ਇਸੇ ਕੰਮ 'ਚ ਲੱਗਿਆ ਹੋਇਆ ਹੈ ਕਿ ਭਾਈ ਇਹ ਪਤਾ ਕਰੋ ਕਿ ਆਡੀਓ ਸੁਖਬੀਰ ਬਾਦਲ ਨੂੰ ਭੇਜੀ ਕਿਹਨੇ ਹੈ। ਸਰਕਾਰ ਸਕਤੇ 'ਚ ਹੈ। ਅੱਜ ਮੈਂ ਗੱਲ ਇਹਦੀ ਕਰੂੰਗਾ ਔਰ ਇਹ ਕਿਉਂ ਹੋ ਰਿਹਾ ਹੈ, ਕਿਵੇਂ ਹੋ ਰਿਹਾ ਹੈ, ਹਾਈ ਕੋਰਟ ਮਾਮਲਾ ਪਹੁੰਚ ਗਿਆ ਹੈ, ਉੱਥੇ ਕਿਹੜੀ ਝਾੜਚਮ ਹੋਈ ਹੈ, ਔਰ ਇਹ ਲੀਕ ਆਡੀਓ ਜਿਹਦੀ ਵੀਡੀਓ ਬਣੀ, ਇੱਕ ਆਡੀਓ ਜਿਹਦੀ ਵੀਡੀਓ ਬਣੀ, ਉਹ ਕਿਵੇਂ ਹੁਣ ਸਰਕਾਰ ਦੀਆਂ ਮੁਸ਼ਕਲਾਂ ਵਧਾਏਗੀ, ਕੌਣ ਕੌਣ ਇਹਦੇ ਵਿੱਚ ਫਸੇਗਾ। ਅਗਲੇ ਪੰਜ ਤੋਂ ਸੱਤ ਮਿੰਟਾਂ ਦੇ ਵਿੱਚ ਉਹ ਸਾਰੀ ਕਹਾਣੀ ਤੁਹਾਡੇ ਸਾਹਮਣੇ ਰੱਖੂੰਗਾ, ਧਿਆਨ ਨਾਲ ਸੁਣਿਓ। ਦਰਅਸਲ ਜੋ ਕੁਝ ਵੀਰਵਾਰ ਸਵੇਰੇ ਹੋਇਆ, ਸੁਖਬੀਰ ਸਿੰਘ ਬਾਦਲ ਨੇ ਇੱਕ ਵੀਡੀਓ ਰਿਕਾਰਡਿੰਗ ਜਿਹੜੀ ਕਿ ਇੱਕ ਆਡੀਓ ਦੀ ਕਾਲ ਕਾਨਫਰੈਂਸਿੰਗ ਸੀਗੀ, ਵੀਡੀਓ ਕਾਨਫਰੈਂਸਿੰਗ ਸੀ, ਜਾਂ ਕਹਿ ਲਓ ਕਿ ਇੱਕ ਆਡੀਓ ਕਾਨਫਰੰਸ ਕਾਲ ਸੀ ਸਰਕਾਰ ਦੀ, ਜੋ ਕਥਿਤ ਆਡੀਓ ਕਹੀ ਜਾ ਰਹੀ ਹੈ। ਦਰਅਸਲ ਉਹ ਕਥਿਤ ਆਡੀਓ ਇੱਕ ਰੂਟੀਨ ਪ੍ਰੋਸੈਸ ਹੈ ਜੋ ਅਕਸਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਾਂ ਇਸ ਤਰ੍ਹਾਂ ਦੇ ਕੁਝ ਵੱਡੇ ਇਵੈਂਟ ਹੁੰਦੇ ਨੇ ਤਾਂ ਆਪਣੀ ਤਿਆਰੀਆਂ ਦੇ ਲਈ, ਕਿਉਂਕਿ ਜਦੋਂ ਤੋਂ ਕੋਵਿਡ ਆਇਆ, ਕੋਵਿਡ ਤੋਂ ਬਾਅਦ ਮੀਟਿੰਗਾਂ ਘੱਟ ਹੁੰਦੀਆਂ, ਸਵੇਰੇ ਸਰਕਾਰੀ ਸਿਸਟਮ ਦੇ ਵਿੱਚ ਕੌਨ ਕਾਲਾਂ ਹੀ ਚੱਲਦੀਆਂ। ਬਤੌਰ ਸਰਕਾਰੀ ਸਿਸਟਮ ਦਾ ਹਿੱਸਾ ਰਿਹਾ, ਮੈਂ ਇਸ ਗੱਲ ਨੂੰ ਕਹਿ ਸਕਦਾ ਕਿ ਹਰ ਪੱਧਰ ਦੀ ਕੌਨ ਕਾਲ ਹੁੰਦੀ ਹੈ, ਔਰ ਇਹ ਕੌਨ ਕਾਲ ਠੀਕ ਉਸੇ ਤਰ੍ਹਾਂ ਦੀ ਕੌਨ ਕਾਲ ਸੀ। ਪਰ ਇਸ ਕੌਨ ਕਾਲ ਦੇ ਵਿੱਚ ਜੋ ਕੁਝ ਨਿਕਲ ਕੇ ਬਾਹਰ ਆਇਆ ਉਸਨੇ ਹੈਰਾਨ ਕਰ ਦਿੱਤਾ ਕਿ ਸਾਫ਼ ਸੁਥਰੀ ਰਾਜਨੀਤੀ, ਸਾਫ਼ ਸੁਥਰੀ ਸਿਆਸਤ ਦਾ ਦਾਅਵਾ ਕਰਨ ਵਾਲੀ ਪਾਰਟੀ ਇਸ ਕੀਚੜ ਦੇ ਵਿੱਚ ਵੜ ਕੇ ਬਾਕੀਆਂ ਤੋਂ ਵੀ ਗੰਦੀ ਹੋ ਗਈ ਹੈ। ਇਹ ਸਵਾਲ ਕੱਲ੍ਹ ਤੋਂ ਖੜ੍ਹਾ ਹੋ ਰਿਹਾ। ਹੁਣ ਇਹ ਸਵਾਲ ਖੜ੍ਹਾ ਹੋਇਆ ਤੇ ਸਵਾਲ ਹੋਰ ਵੱਡਾ ਹੋਇਆ, ਵੱਡਾ ਹੋਇਆ, ਮਸਲਾ ਪਹੁੰਚ ਗਿਆ ਹਾਈ ਕੋਰਟ। ਹਾਈ ਕੋਰਟ ਦੇ ਵਿੱਚ ਅਕਾਲੀ ਦਲ ਇਸ ਮਸਲੇ ਨੂੰ ਲੈ ਗਿਆ। ਵੀਰਵਾਰ ਨੂੰ ਹੀ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਤੇ ਪੀਆਈਐਲ ਪੈ ਕੇ ਸੁਣਵਾਈ ਹੋਈ, ਵਕੀਲ ਪੇਸ਼ ਹੋਏ, ਵਕੀਲਾਂ ਨੇ ਉੱਥੇ ਕੋਰਟ ਅੱਗੇ ਜੋ ਕੁਝ ਕਿਹਾ ਕਿ ਜੀ ਇਹ ਤੇ ਸਿਰਫ ਇੱਕ ਜ਼ਿਲ੍ਹੇ ਦੀ ਘਟਨਾ ਜਿੱਥੋਂ ਦੀ ਉਹ ਆਡੀਓ ਵਾਇਰਲ ਹੋ ਗਈ। ਬਾਰ-ਬਾਰ ਅਕਾਲੀ ਦਲ ਵੀ ਉਹਨੂੰ ਵਾਇਰਲ ਕਹਿ ਰਿਹਾ, ਪਰ ਐਕਚੁਅਲੀ ਉਹ ਲੀਕ ਹੈ। ਉਹ ਕਿਹਨੇ ਕੀਤੀ ਮੈਂ ਦੱਸੂਗਾ।
ਇੱਕ ਇੱਕ ਗੱਲ ਤੁਹਾਨੂੰ ਦੱਸੂੰਗਾ ਕਿ ਲੀਕ ਕਿੱਥੋਂ ਹੋਈ ਹੈ। ਸੋ ਉਹ ਕੀ ਹੋਇਆ ਕਿ ਉਹ ਜਦੋਂ ਕਹਿੰਦੇ ਕਿ ਵੀਡੀਓ ਵਾਇਰਲ ਹੋਈ, ਇਹ ਗੱਲ ਨਿਕਲ ਕੇ ਸਾਹਮਣੇ ਆ ਗਈ ਔਰ ਉਸ ਆਡੀਓ ਦੇ ਵਿੱਚ ਵੀ ਉਹਨਾਂ ਨੇ ਇੱਕੋ ਗੱਲ ਕਹੀ ਕਿ ਅਕਾਲੀ ਦਲ ਦੇ ਬੰਦਿਆਂ ਨੂੰ ਫੜੋ ਤੇ ਉਹਨਾਂ ਨੂੰ ਪਰਚਾ ਨਾ ਭਰਨ ਦਿਓ। ਹਾਲਾਂਕਿ ਪੰਜਾਬ 'ਚ ਕਈ ਥਾਵਾਂ ਤੇ ਕਾਂਗਰਸੀ ਡੇਰਾ ਬਾਬਾ ਨਾਨਕ ਦੀਆਂ ਤਸਵੀਰਾਂ ਸਾਹਮਣੇ ਆਈਆਂ, ਬਾਕੀ ਹੋਰ ਥਾਵਾਂ ਤੋਂ ਵੀ ਕਿਤੇ ਪਾੜ ਤੇ ਕਿਤੇ ਖੋਹ ਕੇ ਕੋਈ ਲੈ ਗਿਆ ਕਾਗਜ਼, ਉਹ ਸਾਰਾ ਕੁਝ ਹੋਇਆ। ਕਈ ਥਾਵਾਂ ਤੇ ਅਕਾਲੀ ਦਲ ਦੇ ਬੰਦਿਆਂ ਨੇ ਪਰਚੇ ਭਰੇ ਵੀ ਹੈ, ਪਰ ਜੋ ਕੁਝ ਸੈਂਸਿਟਿਵ ਡਿਸਟ੍ਰਿਕਟਸ ਨੂੰ ਲੈ ਕੇ ਉਹਨਾਂ ਨੇ ਕਿਹਾ ਜੀ ਪਟਿਆਲੇ ਦੀ ਤੇ ਇੱਕ ਘਟਨਾ ਸਾਡੇ ਸਾਹਮਣੇ ਆ ਗਈ, ਪਰ ਇਹ ਤੇ ਸਾਰਾ ਕੁਝ ਹੋ ਰਿਹਾ ਹੋਣਾ, ਸਾਰੇ ਪਾਸੇ ਹੋ ਰਿਹਾ ਹੋਣਾ। ਸਰਕਾਰ ਦੀ ਨੀਅਤ ਕੀ ਹੈ, ਸਰਕਾਰ ਕਿਵੇਂ ਇਲੈਕਸ਼ਨ ਚਲਾ ਰਹੀ ਹੈ? ਤੇ ਕੋਰਟ ਨੇ ਫਿਰ ਉਹਨਾਂ ਨੂੰ ਪੁੱਛਿਆ ਕਿ ਭਾਈ ਤੁਸੀਂ ਕੀ ਇਸ ਮੁਤੱਲਕ ਕੋਈ ਜਾਣਕਾਰੀ ਸਟੇਟ ਇਲੈਕਸ਼ਨ ਕਮਿਸ਼ਨਰ ਨੂੰ ਦਿੱਤੀ ਹੈ? ਯਾਨੀ ਕਿ ਜਿਹੜਾ ਸਟੇਟ ਦਾ ਇਲੈਕਸ਼ਨ ਕਮਿਸ਼ਨ ਹੈ, ਜਿੱਥੇ ਇੱਕ ਆਈਏਐਸ ਅਫਸਰ ਬੈਠੇ, ਉਹਨਾਂ ਨੂੰ ਇਹ ਜਾਣਕਾਰੀ ਦਿੱਤੀ ਹੈ? ਉਹਨਾਂ ਨੇ ਕਿਹਾ ਜੀ ਜਾਣਕਾਰੀ ਵੀ ਦੇ ਦਿੱਤੀ ਉਹਨਾਂ ਨੂੰ, ਵੀਡੀਓ ਵੀ ਉਹਨਾਂ ਕੋਲ ਪਹੁੰਚ ਗਈ ਹੈ, ਪੂਰੇ ਪੰਜਾਬ ਨੇ ਵੇਖ ਲਈ ਹੈ, ਸਗੋਂ ਪੂਰੇ ਦੇਸ਼ ਨੇ ਵੇਖ ਲਈ ਹੈ। ਕਹਿੰਦੇ ਪਰ ਉਹ ਪ੍ਰੋਬਲਮ ਕੀ ਹੈ ਕਿ ਜਿਹੜੀ ਲੋਕ ਸਭਾ ਦੀ ਤੇ ਜਿਹੜੀ ਵਿਧਾਨ ਸਭਾ ਦੀ ਚੋਣ ਹੁੰਦੀ ਹੈ, ਉਹ ਸੈਂਟਰ ਦੇ ਇਲੈਕਸ਼ਨ ਕਮਿਸ਼ਨ ਦੇ ਅੰਡਰ ਹੁੰਦੀ ਹੈ, ਇਹ ਇਹਨਾਂ ਦੇ ਅੰਡਰ ਹੁੰਦੀ ਹੈ ਜੋ ਕਿ ਆਲਰੇਡੀ ਪੰਜਾਬ ਸਰਕਾਰ ਦੇ ਅੰਡਰ ਨੇ। ਸੋ ਉੱਥੋਂ ਉਮੀਦ ਨਹੀਂ ਕੀਤੀ ਜਾ ਸਕਦੀ, ਇਸ ਕਰਕੇ ਹਾਈ ਕੋਰਟ ਦਾ ਰੁਖ ਕੀਤਾ ਗਿਆ। ਉਹ ਕਹਿੰਦੇ ਜੀ ਫਿਰ ਕੀ ਕੀਤਾ ਜਾਏ? ਕਹਿੰਦੇ ਜੀ ਇਸ ਵੀਡੀਓ ਦੀ ਜਾਂਚ ਕਰਾਓ, ਯਾਨੀ ਕਿ ਜੋ ਇੱਕ viral audio ਹੈ ਉਹਦੀ ਜਾਂਚ ਕਰਾਓ, ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਏਗਾ ਕਿ ਆਖਿਰਕਾਰ ਕਿਹੜੇ-ਕਿਹੜੇ ਅਫਸਰ ਇਹਦੇ ਵਿੱਚ ਇਨਵੋਲਵ ਨੇ, ਜਾਂ ਸਿੱਧੇ ਤੌਰ ਤੇ ਕਹਿ ਲਓ ਕਿ ਉਹ ਅਫਸਰ ਕੌਣ ਨੇ ਜੋ ਇੱਥੇ ਇਹ ਗਾਈਡ ਕਰ ਰਹੇ ਨੇ ਕਿ ਬੰਦਿਆਂ ਨੂੰ ਰਾਹ 'ਚ ਹੀ ਰੋਕ ਲਓ, ਜਾਣ ਹੀ ਨਾ ਦਿਓ, ਅੰਦਰ ਵੜਨ ਹੀ ਨਾ ਦਿਓ, ਅੰਦਰ ਵੜਨਗੇ ਵੀਡੀਓ ਬਣ ਜਾਏਗੀ, ਉਹ ਸਾਂਭਣਾ ਔਖਾ ਹੋ ਜਾਂਦਾ, ਪਹਿਲਾਂ ਹੀ ਰੋਕ ਲਓ, ਕਿਸੇ ਵੀ ਕੀਮਤ ਤੇ ਉਹਨਾਂ ਨੂੰ ਭਰਨ ਨਹੀਂ ਦੇਣਾ। ਫਿਰ ਉਹਨਾਂ ਨੇ ਜ਼ਿਕਰ ਕੀਤਾ ਬੰਦਾ ਸੈਟੀਸਫਾਈਡ ਹੈ, ਉਹ ਕਹਿੰਦੇ ਨਹੀਂ ਅਸੀਂ ਐਮਐਲਏ ਨਾਲ ਰਾਬਤਾ ਸਾਰਿਆਂ ਨਾਲ ਰੱਖਿਆ ਹੋਇਆ ਹੈ। ਇਹ ਵੀ ਪੁਆਇੰਟ ਉੱਥੇ ਹਾਈ ਕੋਰਟ 'ਚ ਚੱਕਿਆ ਗਿਆ। ਉਸ ਤੋਂ ਬਾਅਦ ਹਾਈ ਕੋਰਟ ਨੇ ਕਿਹਾ ਜੀ ਮਸਲਾ ਤੇ ਵਾਕਈ ਗੰਭੀਰ ਹੈ ਤੇ ਚੌਦਾਂ ਤਰੀਕ ਦਾ ਇਲੈਕਸ਼ਨ ਹੈ, ਸੋਮਵਾਰ ਨੂੰ ਪ੍ਰਾਇੋਰਟੀ ਤੇ ਇਹਦੀ ਸੁਣਵਾਈ ਕਰਾਂਗੇ, ਨੋਟਿਸ ਪੰਜਾਬ ਸਰਕਾਰ ਨੂੰ ਜਾਰੀ ਕਰਤਾ। ਕਿਉਂਕਿ ਅੱਜ ਤੇ ਪੀਆਈਐਲ ਗਈ, ਹੁਣ ਪੰਜਾਬ ਸਰਕਾਰ ਨੂੰ ਕੋਰਟ ਨੇ ਨੋਟਿਸ ਭੇਜਤਾ ਹਾਈ ਕੋਰਟ ਨੇ, ਹੁਣ ਪੰਜਾਬ ਸਰਕਾਰ ਵੀ ਸੋਮਵਾਰ ਨੂੰ ਪਹੁੰਚੇਗੀ। ਪਰ ਉਸ ਤੋਂ ਪਹਿਲਾਂ ਜੀ ਬਹੁਤ ਵੱਡੀ ਸਮੱਸਿਆ ਹੋ ਗਈ ਹੈ ਇੱਕ, ਬਹੁਤ ਨੇੜੇ ਉਹ ਦੇਖ ਚੁੱਕੇ ਆ ਨਾ ਇਹਨਾਂ ਚੀਜ਼ਾਂ ਨੂੰ, ਤੇ ਫਿਰ ਸਮੱਸਿਆ ਹੀ ਕਹੂੰਗਾ ਨਾ, ਭਾਜੜ ਬਹੁਤ ਪਈ ਹੋਈ ਹੈ, ਲੀਕ ਕਿਹਨੇ ਕਰਤੀ। ਹੁਣ ਉਹ ਇਹ ਨਹੀਂ ਸਮਝ ਰਹੀ ਸਰਕਾਰ ਜੀ, ਪਹਿਲਾਂ ਵੀ ਤੁਹਾਨੂੰ ਬਹੁਤ ਸਮਝਾਇਆ ਸੀ, ਤੁਸੀਂ ਨਹੀਂ ਸਮਝਦੇ, ਕੀ ਕਰੀਏ। ਜਿਹੜੇ ਬੰਦਿਆਂ ਨੂੰ ਤੰਗ ਪਰੇਸ਼ਾਨ ਕਰੋਗੇ ਨਾ, ਜਿਨ੍ਹਾਂ ਤੋਂ ਜਿਹੜੇ ਆਪ ਸਿਸਟਮ ਦੇ ਲੋਕਾਂ ਨਾਲ ਤੁਸੀਂ ਧੱਕਾ ਕਰਦੇ ਹੋ, ਫਿਰ ਉਹ ਵੀ ਧੱਕਾ ਜਦੋਂ ਕਰਦੇ ਆ ਨਾ ਤੇ ਧੱਕਾ ਇੰਨਾ ਤਗੜਾ ਹੁੰਦਾ ਫਿਰ ਜਰਿਆ ਨਹੀਂ ਜਾਂਦਾ। ਜੋ ਮੈਂ ਗੱਲ ਕਹਿਣਾ ਚਾਹ ਰਿਹਾ ਧਿਆਨ ਨਾਲ ਸਮਝ ਲਿਓ। ਸਿਸਟਮ ਦੇ ਜਿਹੜੇ ਬੰਦਿਆਂ ਨਾਲ ਤੁਸੀਂ ਧੱਕਾ ਕਰਦੇ ਹੋ ਨਾ ਸਰਕਾਰ ਜੀ, ਫਿਰ ਜਦੋਂ ਉਹ ਧੱਕੇ ਤੇ ਉਤਰਦੇ ਆ ਨਾ ਤੇ ਉਹ ਧੱਕਾ ਉਹਦੇ ਨਾਲ ਰੱਬ ਵੀ ਰਲ ਜਾਂਦਾ, ਫਿਰ ਉਹ ਧੱਕਾ ਇੱਦਾਂ ਦਾ ਹੁੰਦਾ ਹੈ ਕਿ ਤੁਹਾਡੇ ਤੋਂ ਜਰਿਆ ਨਹੀਂ ਜਾਣਾ। ਕਿਉਂਕਿ ਕਿਹਾ ਜਾਂਦਾ ਹੈ ਕਿਸੇ ਨਾਲ ਮਾੜਾ ਓਨਾ ਕਰੋ ਜਿੰਨਾ ਤੁਹਾਡੀ ਆਪ ਦੀ ਸਹਿਣ ਦੀ ਹਿੰਮਤ ਹੋਵੇ।
ਗੱਲ ਕਿੱਥੇ ਕਰ ਰਿਹਾ ਸਮਝ ਜਾਇਓ। ਖੈਰ, ਮਸਲੇ ਤੇ ਹੀ ਆ ਜਾਣਾ, ਐਵੇਂ ਨਾ ਬਹੁਤਾ ਸੀਰੀਅਸ ਹੋ ਜਾਇਓ। ਠੰਡ ਦਾ ਸਮਾਂ, ਖੂਨ ਥੋੜ੍ਹਾ ਜਿਹਾ ਪਤਲਾ ਰੱਖਿਆ ਕਰੋ, ਹਾਰਟ ਅਟੈਕ ਬਹੁਤ ਹੋ ਜਾਂਦੇ ਆ। ਖੈਰ, ਹੁਣ ਮਸਲਾ ਇਹ ਕਿ ਸਰਕਾਰ ਬੜੀ ਪਰੇਸ਼ਾਨ ਹੈ। ਸਰਕਾਰ ਇਹ ਸੋਚ ਰਹੀ ਹੈ ਕਰੀਏ ਤੇ ਕਰੀਏ ਕੀ। ਸੋਮਵਾਰ ਨੂੰ ਇਸ ਪੂਰੇ ਮਾਮਲੇ ਦੀ ਸੁਣਵਾਈ ਹੋਣੀ ਹੈ, ਸੋਮਵਾਰ ਨੂੰ ਸਰਕਾਰ ਨੂੰ ਵੀ ਜਾਣਾ ਪੈਣਾ। ਪਰ ਸਭ ਤੋਂ ਵੱਡੀ ਸਮੱਸਿਆ ਹੈ ਭਾਈ, ਲੀਕ ਕਿਹਨੇ ਕਰਤੀ? ਸਰਕਾਰ ਇਸ ਵੇਲੇ ਪੰਜਾਬ ਦੇ, ਦੇਖੋ, ਪਹਿਲੀ ਗੱਲ ਤੇ ਕਿ ਸਰਕਾਰ ਪੰਜਾਬ 'ਚ ਹੈ ਹੀ ਨਹੀਂ, ਸਰਕਾਰ ਤੇ ਜਾਪਾਨ 'ਚ ਹੈ। ਨਿਵੇਸ਼ ਆ ਰਿਹਾ ਪੰਜਾਬ 'ਚ ਅਖੀਰਲੇ ਸਾਲ। ਅਕਾਲੀਆਂ ਕੋਲ ਸਮਾਨ ਪਹਿਲਾਂ ਵੀ ਪਹੁੰਚ ਜਾਂਦਾ ਸੀ, ਜਿਹਦੇ ਕੋਲ ਪਹੁੰਚਦਾ ਸੀ ਉਹ ਜੇਲ੍ਹ 'ਚ ਹੈ ਜੂਨ ਤੋਂ, ਬੋਲ ਹੀ ਨਹੀਂ ਪਾ ਰਿਹਾ। ਪਰ ਸਮਾਨ ਹੁਣ ਵੀ ਪਹੁੰਚ ਰਿਹਾ ਸਰਕਾਰ ਜੀ। ਸਮਾਨ ਇਸ ਕਰਕੇ ਪਹੁੰਚ ਰਿਹਾ ਕਿ ਅਫਸਰ ਤ੍ਰਸਤ ਨੇ, ਪਰੇਸ਼ਾਨ ਨੇ, ਤੇ ਇਸ ਕਰਕੇ ਥੋੜ੍ਹਾ ਜਿਹਾ ਧਿਆਨ ਦਿਓ। ਸੋਮਵਾਰ ਨੂੰ ਸੁਣਵਾਈ ਹੋਣੀ ਹੈ। ਇਹ ਗੱਲ ਤੁਹਾਡੇ ਸਾਹਮਣੇ ਕੋਰਟ ਵਾਲੀ ਗੱਲ ਵੀ ਰੱਖਣੀ ਸੀ ਤੁਹਾਡੇ ਸਾਹਮਣੇ ਇਸ ਵੀਡੀਓ ਰਾਹੀਂ, ਪਰ ਨਾਲ ਦੇ ਨਾਲ ਇਹ ਵੀ ਦੱਸਣਾ ਸੀ ਕਿ ਇਸ ਵੇਲੇ ਮਸਲਾ ਇਹ ਨਹੀਂ ਹੈ ਧੱਕਾ ਕਿੰਨਾ ਹੋ ਗਿਆ, ਇਸ ਵੇਲੇ ਮਸਲਾ ਇਹ ਨਹੀਂ ਹੈ ਕਿ ਕਿੱਥੇ ਕਾਗਜ਼ ਭਰੇ ਗਏ ਕਿੱਥੇ ਨਹੀਂ ਭਰੇ ਗਏ। ਪੰਜਾਬ ਦਾ ਭਖਦਾ ਮਸਲਾ ਹੈ ਅੱਜ ਵੀਰਵਾਰ ਨੂੰ। ਮੈਂ ਸ਼ੁੱਕਰਵਾਰ ਨੂੰ ਤੁਹਾਡੇ ਨਾਲ ਇਹ ਗੱਲ ਕਰ ਰਿਹਾ, ਵੀਰਵਾਰ ਨੂੰ ਪੰਜਾਬ ਦਾ ਭਖਦਾ ਮਸਲਾ ਰਿਹਾ ਪੂਰੇ ਦਿਨ। ਆਡੀਓ ਕਿੱਥੋਂ ਚਲੀ ਗਈ ਬਾਹਰ? ਅਫਸਰਾਂ ਦੀਆਂ ਡਿਊਟੀਆਂ ਲੱਗੀਆਂ, ਚੈੱਕ ਕਰ ਰਹੇ ਹੈ। ਹੁਣ ਪਤਾ ਨਹੀਂ ਚੈੱਕ ਕਿਵੇਂ ਕਰ ਰਹੇ, ਪਰ ਖੈਰ ਫੋਰੈਂਸਿਕ ਦੇ ਵਿੱਚ ਆਡੀਓ ਵੀਡੀਓ ਜਾਏਗੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ ਕਿ ਆਖਿਰਕਾਰ ਪੰਜਾਬ 'ਚ ਇਸ ਲੈਵਲ ਦੀ ਪੋਲਿਟਿਕਸ ਉਮੀਦ ਕਿ ਤੁਸੀਂ ਕਦੇ ਕੀਤੀ ਸੀ? ਆਪ ਜਵਾਬ ਦਿਓ, ਕਮੈਂਟਾਂ 'ਚ ਜਵਾਬ ਦਿਓ ਕਿ ਇਸ ਤਰ੍ਹਾਂ ਦੀ ਪੋਲਿਟਿਕਸ ਦੀ ਉਮੀਦ ਤੁਸੀਂ ਕਦੇ ਕੀਤੀ ਸੀ? ਪਰ ਮੈਂ ਇੱਕ ਗੱਲ ਹੋਰ, ਇਹ ਵੀਡੀਓ ਪੈ ਰਹੀ ਹੈ, ਇਸ ਤੋਂ ਬਾਅਦ ਅਗਲੀ ਵੀਡੀਓ ਤੁਹਾਨੂੰ ਦੱਸੂੰਗਾ ਕਿ ਇਸ ਤਰ੍ਹਾਂ ਦੀ ਪੋਲਿਟਿਕਸ ਹੋ ਕਿਉਂ ਰਹੀ ਹੈ। ਪਿਛਲੇ ਚਾਰ ਸਾਲਾਂ 'ਚ ਅਜਿਹਾ ਕੀ ਹੋ ਗਿਆ ਕਿ ਹੁਣ ਸਾਫ਼ ਸੁਥਰੀ ਇਮਾਨਦਾਰ ਰਾਜਨੀਤੀ ਕਰਨ ਵਾਲਿਆਂ ਨੂੰ ਇਸ ਤਰ੍ਹਾਂ ਦੀ ਪੋਲਿਟਿਕਸ ਕਰਨੀ ਪੈ ਰਹੀ ਹੈ, ਉਹ ਵੀ ਦੱਸੂੰਗਾ। ਪਰ ਫਿਲਹਾਲ ਜੇ ਤੁਹਾਨੂੰ ਵੀ ਪਤਾ ਯਾਰ ਦੱਸ ਦਿਓ ਪਲੀਜ਼ ਕਿੱਥੋਂ ਲੀਕ ਹੋਈ ਹੈ। ਬਹੁਤ ਪਰੇਸ਼ਾਨੀ ਹੈ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।